ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਖਨੌਰੀ ਬਾਡਰ ਜਿਹੜਾ ਮੋਰਚਾ ਚੱਲ ਰਿਹਾ, ਇੱਥੇ ਵੀਰ ਪਹੁੰਚੇ ਆ ਦੁੱਧ ਲੈ ਕੇ। ਭਗਤ ਧੰਨਾ ਜੀ ਬੇਗਮਪੁਰਾ ਪਿੰਡ ਤੋਂ ਜਿਹੜੇ ਆ ਫਿਲੌਰ ਜਿਹੜਾ ਸ਼ਹਿਰ ਉੱਥੋਂ ਪਹੁੰਚੇ ਆ ਦੁੱਧ ਦੀ ਸੇਵਾ ਲੈ ਕੇ। ਵੱਡੀ ਸੇਵਾ ਇਹਨਾਂ ਦੀ ਵੀਰਾਂ ਦੀ ਆ, ਜਿਹੜਾ ਲੋੜਵੰਦ ਇੱਥੇ ਕਿਸਾਨ ਬੈਠੇ ਜਿਨ੍ਹਾਂ ਨੂੰ ਹਰੇਕ ਸਮੇਂ ਤੇ ਇਹ ਦੁੱਧ ਦੀ ਸੇਵਾ ਉਪਲਬਧ ਕਰਦੇ ਆ, ਕਿਉਂਕਿ ਹਰ ਟਾਈਮ ਇੱਥੇ ਚਾਹ ਪਾਣੀ ਚੌਵੀ ਘੰਟੇ ਨਿਰੰਤਰ ਲੰਗਰ ਜਿਹੜਾ ਚੱਲਦਾ ਰਹਿੰਦਾ ਵਾ। ਆਪਣਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਅਤੇ ਸਮੂਹ ਜਥੇਬੰਦੀਆਂ ਦਾ ਜਿਹੜਾ ਇੱਥੇ ਮੋਰਚਾ ਲੱਗਾ, ਬਾਬਾ ਜੀ ਸਾਡੇ ਪ੍ਰਗਟ ਸਿੰਘ ਜੀ, ਬਾਬਾ ਜੀ ਸਾਡੇ ਲੰਗਰ ਦੇ ਮੁਖੀ ਆ, ਇਹਨਾਂ ਦੀ ਸਾਰੀ ਜ਼ਿੰਮੇਵਾਰੀ ਇੱਥੇ ਲੰਗਰ ਪਾਣੀ ਦੀ। ਤੇ ਬੇਨਤੀਆਂ ਕਰਦੇ ਆ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਜਿਹੜੇ ਸਮੁੰਦਰ ਦੇ ਗੱਫੇ ਆ ਇੱਥੇ ਬਾਰਡਰਾਂ ਤੇ ਲੈ ਕੇ ਪਹੁੰਚਿਆ ਕਰੋ, ਕਿਉਂਕਿ ਵੱਡੀ ਗਿਣਤੀ ਵਿੱਚ ਕਿਸਾਨ ਹੁਣ ਇੱਥੇ ਹਾਜ਼ਰ ਰਹਿੰਦੇ ਆ, ਉਹਨਾਂ ਦੇ ਜਲ ਪਾਣੀ ਵਾਸਤੇ ਦੁੱਧ ਦੀ ਲੋੜ ਹੁੰਦੀ ਆ। ਵੱਡੀ ਗਿਣਤੀ ਵਿੱਚ ਦੁੱਧ ਦੀ ਸੇਵਾ ਲੈ ਕੇ ਹਾਜ਼ਰ ਹੋਇਆ ਕਰਨ। ਬਾਬਾ ਜਗਜੀਤ ਸਿੰਘ ਜੀ ਜਿਹੜੇ ਸੇਵਾ ਪਹੁੰਚਾਉਂਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਿੰਡ ਆਪਣਾ ਬੇਗਮਪੁਰ ਭਗਤ ਧੰਨਾ ਜੀ ਗੁਰੂ ਘਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵੱਧ ਤੋਂ ਵੱਧ ਸੇਵਾਵਾਂ ਪਹੁੰਚਾਇਆ ਕਰਨ। ਹੁਣ ਸਾਡੇ ਬਾਬਾ ਪ੍ਰਗਟ ਸਿੰਘ ਜੀ ਲੰਗਰ ਦੇ ਮੁਖੀ, ਸਾਡੇ ਤਰਨਤਾਰਨ ਜ਼ਿਲ੍ਹਾ ਦੇ ਪ੍ਰਧਾਨ, ਉਹ ਤੁਹਾਨੂੰ ਆਪਣੇ ਵਿਚਾਰ ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੋਂ ਲੈ ਕੇ ਇਹ ਕਿਸਾਨ ਅੰਦੋਲਨ ਮੋਰਚਾ ਚੱਲ ਰਿਹਾ ਇਹ ਖਨੌਰੀ ਬਾਰਡਰ ਤੇ ਤੇ ਸਿੰਘੂ ਬਾਰਡਰ ਤੇ, ਇਹ ਜਿਹੜਾ ਮੋਰਚੇ ਚੱਲ ਰਹੇ ਆ, ਇੱਥੇ ਨਿਰੰਤਰ ਜਿਹੜੀਆਂ ਲੰਗਰ ਦੀਆਂ ਸੇਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇੱਥੇ ਹਰ ਇੱਕ ਵਸਤੂ, ਆਟਾ, ਖੰਡ, ਦਾਲ, ਚੌਲ, ਸਾਰੀਆਂ ਵਸਤਾਂ ਲੈ ਕੇ ਆਉਂਦੇ।
ਰਤਨਪੁਰ
ਤੇ ਅੱਜ ਬਾਬਾ ਧੰਨਾ ਭਗਤ ਜੀ ਗੁਰਦੁਆਰਾ ਬੇਗਮਪੁਰਾ ਤੋਂ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੀ ਵੱਡੀ ਮਾਤਰਾ ਦੇ ਵਿੱਚ ਦੁੱਧ ਲੈ ਕੇ ਪਹੁੰਚੇ ਆ। ਤੇ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਬਾਬਿਆਂ ਦੀ ਵੱਧ ਤੋਂ ਵੱਧ ਦੁੱਧ ਦੀ ਸੇਵਾ ਜਿਹੜਾ ਇਹਨਾਂ ਨੂੰ ਪਾਇਆ ਕਰੋ, ਕਿਉਂਕਿ ਇਹ ਬੜੀ ਵੱਡੀ ਸੇਵਾ ਜਿਹੜੀ ਇਹਨਾਂ ਦੀ, ਕਿਉਂਕਿ ਹੁਣ ਸਿਆਲ ਦਾ ਟਾਈਮ ਆ ਤੇ ਦੁੱਧ ਦੀ ਬੜੀ ਲੋੜ ਆ। ਚੌਵੀ ਘੰਟੇ ਜਿਹੜਾ ਚਾਹ ਦਾ ਵੀ ਲੰਗਰ ਨਾਲ ਪ੍ਰਸ਼ਾਦੇ ਦੇ ਨਾਲ ਜਿਹੜਾ ਲੰਗਰ ਚੱਲਦਾ ਵਾ, ਉਹਦੇ ਨਾਲ ਚਾਹ ਦਾ ਲੰਗਰ ਵੀ ਚੱਲਦਾ ਤੇ ਦਹੀਂ ਦਾ ਨਾਲ ਦਹੀਂ ਦਾ ਦਹੀਂ ਪਰੌਂਠਾ ਸਵੇਰੇ ਚੱਲਦਾ, ਉਹਦੇ ਨਾਲ ਚਾਹ ਦਾ ਵੀ ਜਿਹੜਾ ਚਾਹ ਦੇ ਚਾਹ ਵੀ ਚੱਲਦੀ ਸਾਰਾ ਦਿਨ, ਸਵੇਰ ਤੋਂ ਲੈ ਕੇ ਤੜਕੇ ਚਾਰ ਵਜੇ ਤੋਂ ਲੈ ਕੇ ਸ਼ੁਰੂ ਹੋ ਜਾਂਦੀ ਚਾਹ ਤੇ ਦਸ ਵਜੇ ਤੱਕ ਜਿਹੜੀ ਆ ਚਾਹ ਚੱਲਦੀ ਆ ਤੇ ਚੌਵੀ ਘੰਟੇ ਜਿਹੜਾ ਲੰਗਰ ਚੱਲਦਾ।
ਦਹੀਂ ਦਾ ਲੰਗਰ ਚੱਲਦਾ ਨਾ, ਪਰੌਂਠੇ ਚੱਲਦੇ,
ਤੇ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀਆਂ ਲੰਗਰ ਦੀਆਂ ਵਸਤਾਂ ਵਾ ਤੇ ਦੁੱਧ, ਸਭ ਤੋਂ ਆਪਾਂ ਨੂੰ ਵੱਧ ਜ਼ਰੂਰਤ ਆ ਦੁੱਧ ਦੀ, ਦੁੱਧ, ਬਾਲਣ, ਹੋਰ ਵੀ ਸੇਵਾ ਜਿਹੜੀ ਆ ਉਹ ਤਕੜੇ ਹੋ ਕੇ ਸੇਵਾ ਕਰੋ, ਕਿਉਂਕਿ ਜਿਹੜਾ ਅੰਦੋਲਨ ਜਿਹੜੇ ਆ ਉਹ ਤੁਹਾਡੀਆਂ ਸੇਵਾਵਾਂ ਤੋਂ ਬਗੈਰ ਨਹੀਂ ਚੱਲ ਸਕਦੇ। ਅਸੀਂ ਸੰਗਤਾਂ ਦਾ ਜਿਹੜੀਆਂ ਇੱਥੇ ਰਾਸ਼ਨ ਪਹੁੰਚਾਉਂਦੀਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਸੰਗਤਾਂ ਜਿਹੜੀਆਂ ਅਜੇ ਨਹੀਂ ਪਹੁੰਚੀਆਂ, ਉਹਨਾਂ ਨੂੰ ਪਹੁੰਚਣ ਦੀ ਵੀ ਅਪੀਲ ਕਰਦੇ ਹਾਂ। ਤੇ ਜਿਹੜੀਆਂ ਸੰਗਤਾਂ ਨੇ ਅਜੇ ਕੋਈ ਸੇਵਾ ਦੇ ਵਿੱਚ ਹਿੱਸਾ ਨਹੀਂ ਪਾਇਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਚੱਲ ਰਹੇ ਲੰਗਰਾਂ ਦੇ ਵਿੱਚ ਜਿਹੜਾ ਹਿੱਸਾ ਪਾਓ ਤੇ ਸੇਵਾ ਲੁੱਟੋ ਤੇ ਇਹ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਘਰ ਬੈਠੇ ਸੇਵਾ ਲੁੱਟ ਲੈਣ।
ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।